ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਸੂਰਜ ਤੇ ਹਵਾ ਦੀ ਕਹਾਣੀ। ਬਹੁਤ ਪੁਰਾਣੀ ਗੱਲ ਹੈ ਕਿ ਇੱਕ ਵਾਰੀ ਸੂਰਜ ਤੇ ਹਵਾ ਦੇ ਵਿਚਕਾਰ ਝਗੜਾ ਹੋ ਗਿਆ। ਸੂਰਜ ਆਖਣ ਲੱਗਾ ਕਿ ਉਹ ਹਵਾ ਨਾਲੋਂ ਤਕੜਾ ਹੈ ਤੇ ਹਵਾ ਆਖਣ ਲੱਗੀ ਕਿ ਉਹ ਸੂਰਜ ਨਾਲੋਂ ਵਧੇਰੇ ਸ਼ਕਤੀਸ਼ਾਲੀ ਹੈ। ਦੋਹਾਂ ਦੀ ਬਹਿਸ ਬਹੁਤ ਦੇਰ ਤੱਕ ਚੱਲਦੀ ਰਹੀ। ਅਚਾਨਕ ਉਧਰੋਂ ਇੱਕ ਮੁਸਾਫਰ ਚਾਦਰ ਤਾਣ ਕੇ ਲੰਘਿਆ ਆ ਰਿਹਾ ਸੀ। ਉਹਨਾਂ ਨੇ ਹੁਣ ਇਹ ਤਜਵੀਜ਼ ਰੱਖੀ ਕਿ ਜਿਹੜਾ ਉਸ ਮੁਸਾਫਰ ਦੀ ਚਾਦਰ ਉਤਰਵਾ ਦੇਵੇਗਾ, ਉਹ ਵਧੇਰੇ ਸ਼ਕਤੀਸ਼ਾਲੀ ਹੋਵੇਗਾ। ਪਹਿਲਾਂ ਹਵਾ ਦੀ ਵਾਰੀ ਸੀ। ਉਹ ਹੋਰ ਤੇਜ਼ ਚੱਲਣ ਲੱਗ ਪਈ। ਤੇਜ਼ ਹਵਾ ਕਾਰਨ ਮੁਸਾਫਰ ਨੂੰ ਠੰਡ ਲੱਗਣ ਲੱਗ ਪਈ ਤੇ ਉਸਨੇ ਚਾਦਰ ਨੂੰ ਹੋਰ ਚੰਗੀ ਤਰ੍ਹਾਂ ਆਪਣੇ ਨਾਲ ਲਪੇਟ ਲਿਆ ਤੇ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਿਆ। ਹਵਾ ਨੂੰ ਆਪਣੀ ਹਾਰ ਹੁੰਦੀ ਹੋਈ ਪ੍ਰਤੀਤ ਹੋਈ। ਦੂਜੀ ਵਾਰੀ ਸੂਰਜ ਦੀ ਸੀ। ਉਹ ਮੁਸਾਫਰ ਦੇ ਕੋਲ ਜਾ ਕੇ ਤੇਜ਼ ਚਮਕਣ ਲੱਗ ਪਿਆ। ਮੁਸਾਫਰ ਨੂੰ ਤੇਜ਼ ਧੁੱਪ ਲੱਗਣ ਨਾਲ ਪਸੀਨਾ ਆਉਣ ਲੱਗ ਪਿਆ। ਉਹ ਉੱਠ ਕੇ ਖੜ੍ਹਾ ਹੋ ਗਿਆ। ਉਸਨੇ ਚਾਦਰ ਲਾਹ ਕੇ ਆਪਣੇ ਮੋਢੇ ਤੇ ਧਰ ਲਈ ਤੇ ਅੱਗੇ ਤੁਰ ਪਿਆ। ਇਸੇ ਤਰ੍ਹਾਂ ਸੂਰਜ ਦੀ ਜਿੱਤ ਹੋਈ ਤੇ ਹਵਾ ਹਾਰ ਗਈ। ਹਵਾ ਨੇ ਸੂਰਜ ਦੀ ਤਾਕਤ ਨੂੰ ਮੰਨ ਲਿਆ। ਉਸਨੇ ਆਪਣੀ ਗਲਤੀ ਦਾ ਅਹਿਸਾਸ ਕਰਕੇ ਸੂਰਜ ਤੋਂ ਮਾਫੀ ਮੰਗੀ। ਸੋ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਝੂਠੀ ਤਾਕਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ।